ਹੋਟਲ ਦੇ ਵਿੱਚ ਬੰਦੇ ਨੂੰ ਨਾਲ ਲੈ ਕੇ ਗਈ ਇਹ ਮਹਿਲਾ, ਜਿਸ ਦੀ ਕਿ ਹੋਟਲ ਦੇ ਬਾਹਰ ਛਿੱਤਰ ਪਰੇਡ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ ਹੈ ਤੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਦਰਅਸਲ ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਲੁਧਿਆਣਾ ਦੇ ਬੱਸ ਸਟੈਂਡ ਦੇ ਨਜ਼ਦੀਕ ਇੱਕ ਹੋਟਲ ਦੇ ਬਾਹਰ ਇੱਕ ਮਹਿਲਾ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਗਈ। ਲੋਕਾਂ ਦਾ ਇਲਜ਼ਾਮ ਹੈ ਕਿ ਮਹਿਲਾ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ ਤੇ ਇਹ ਜਿਸ ਗ੍ਰਾਹਕ ਨੂੰ ਆਪਣੇ ਨਾਲ ਹੋਟਲ ਦੇ ਵਿੱਚ ਲੈ ਕੇ ਗਈ ਸੀ, ਉਸਨੇ ਪਹਿਲਾਂ ਇਹ ਇਲਜ਼ਾਮ ਲਗਾਏ ਕਿ ਮਹਿਲਾ ਨੇ ਉਸਦੇ ਕੋਲ ਜੋ ਪੰਜਾਹ ਹਜ਼ਾਰ ਰੁਪਇਆ ਮੌਜੂਦ ਸੀ, ਉਹ ਚੱਕ ਲਿਆ। ਮਹਿਲਾ ਦਾ ਕਹਿਣਾ ਹੈ ਕਿ ਉਸ ਦੇ ਨਾਲ ਪੰਦਰਾਂ ਸੌ ਰੁਪਏ ਦੇ ਵਿੱਚ ਡੀਲ ਹੋਈ ਸੀ ਤੇ ਹੁਣ ਇਹ ਮੁੰਡਾ ਉਸ ਤੇ ਝੂਠੇ ਇਲਜ਼ਾਮ ਲਗਾ ਰਿਹਾ। ਹਾਲਾਂਕਿ ਕਾਫੀ ਦੇਰ ਤੱਕ ਉੱਥੇ ਹੰਗਾਮਾ ਹੁੰਦਾ ਰਿਹਾ ਤੇ ਵਿਅਕਤੀ ਦੇ ਵੱਲੋਂ ਮਹਿਲਾ ਦੀ ਕੁੱਟਮਾਰ ਤੱਕ ਕਰ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚੀ ਤਾਂ ਮਾਮਲਾ ਸਾਹਮਣੇ ਆਇਆ ਕਿ ਪੈਸੇ ਤਾਂ ਉਸੇ ਨੌਜਵਾਨ ਦੇ ਕੋਲ ਹੀ ਸਨ। ਲੜਕੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸਨੇ ਪੈਸੇ ਦੂਜੇ ਪਾਸੇ ਰੱਖ ਲਏ ਸਨ ਤੇ ਉਸਨੂੰ ਸ਼ੱਕ ਹੋ ਗਿਆ ਸੀ ਕਿ ਸ਼ਾਇਦ ਇਸ ਮਹਿਲਾ ਨੇ ਪੈਸੇ ਚੱਕੇ ਨੇ। ਤਾਂ ਪੁਲਿਸ ਨੇ ਸਾਰਾ ਮਾਮਲਾ ਸ਼ਾਂਤ ਕਰਵਾ ਦਿੱਤਾ। ਪਰ ਇੱਥੇ ਵੱਡੇ ਸਵਾਲ ਨੇ ਕਿ ਬੱਸ ਸਟੈਂਡ ਦੇ ਆਲੇ ਦੁਆਲੇ ਹੋਟਲਾਂ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਹੋ ਰਿਹਾ ਤੇ ਨੌਜਵਾਨਾਂ ਦੀ ਲੁੱਟ ਵੀ ਹੋ ਰਹੀ ਹੈ।
ਆਹ ਦੇਖੋ ਜੀ, ਹੋਟਲ 'ਚ ਲੈ ਕੇ ਗਿਆ ਇਹਨੂੰ
ਕੀ ਗੱਲ ਹੈ?
हाँ, होटल से लेके गया था।
ਵਰਗਲਾ ਕੇ, ਵਰਗਲਾ ਕੇ ਹੋਟਲ 'ਚ ਲੈ ਕੇ ਗਿਆ।
ਉਹ ਇੱਕ ਮਿੰਟ ਯਾਰ, ਕੀ ਹੋਇਆ ਸੀ?
पहले होटल में लेके गया, फिर मेरे साथ सारा कुछ ज़बरदस्ती किया।
हाँ, किया काम किया उसने?
फिर हाँ जी, हाँ काम किया। फिर काम करके फिर बोलता है कि जब मेरे जाने की बारी आ गई, फिर उसने बोला कि ले पर्स लेके मेरा मेरा पैसा दे, जो जो पैसा दिया वो पैसा कट करके वो पंद्रह सौ दिया था, बस वही वही वो दे दे करके मेरा पर्स छीना था। फिर
तो आपने आपके साथ उसने काम किया है इसने?
हाँ काम किया सारा। हाँ जी।
ठीक है, तो पुलिस तो कह रही पैसे का तो कोई झगड़ा ही नहीं है।
हाँ पैसे पैसे के मतलब
पै, पै, पैसे निकाले थे आप लोगों ने?
नहीं, कोई पैसा नहीं निकाला सर जी।
ठीक है, वो कहता भी रेब
नहीं।
ਸੀ।
ਪਤਾ ਨਹੀਂ ਕਿਹੜੇ ਹੋਟਲ ਜ਼ਬਰਦਸਤੀ ਲੈ ਕੇ ਗਿਆ ਜੀ।
ਜ਼ਬਰਦਸਤੀ ਲੈ ਕੇ ਗਿਆ?
ਹੂੰ ਆਹੀ ਬੰਦਾ ਜਿਹੜਾ ਬੈਠਾ ਸੀ ਇੱਥੇ।
ਕੌਣ ਲੈ ਕੇ ਗਿਆ ਸੀ? ਅੱਛਾ, ਤੇ ਪੰਜਾਹ ਹਜ਼ਾਰ ਕਹਿੰਦਾ ਕੱਟਿਆ ਗਿਆ।
ਉਹ ਤਾਂ ਕਹੀ ਜਾਵੇ, ਉਹ ਤਾਂ ਸਾਬਤ ਹੋ ਹੀ ਜਾਏਗਾ।
ਠੀਕ ਹੈ। ਕੀ ਹੈ?
ਹੁਣੇ ਘੰਟਾ ਕੁ ਹੋਇਆ ਤੇ ਉਹਨਾਂ ਹੱਥ ਪਾਈ ਹੋਣ ਦੀ ਕੋਸ਼ਿਸ਼ ਕੀਤੀ ਆ ਤੇ ਮੇਰਾ ਮੋਬਾਈਲ ਖੋਹ ਲਿਆ, ਕੁੱਟਿਆ।
ਹੂੰ
ਆਹ ਦੇਖੋ ਕੁੜੀ ਦਾ, ਇੱਧਰ ਇੱਧਰ ਦਿਖਾਓ, ਆਹ ਕੁਛ ਕੀਤਾ ਤੇ ਹੁਣ ਪੰਜਾਹ ਹਜ਼ਾਰ ਦਾ ਬਹਾਨਾ ਲਾਤਾ। ਚਲੋ ਕੋਈ ਨਹੀਂ, ਪੰਜਾਹ ਹਜ਼ਾਰ ਵੀ ਕਢਾ ਲਓ ਸਾਡੇ ਤੋਂ, ਕਿਹੜਾ ਹੈਗਾ ਵਾ। ਉਹ ਤਾਂ ਹਰ ਜਗ੍ਹਾ ਸੀ ਸੀ ਟੀ ਵੀ ਲੱਗੇ ਹੋਟਲਾਂ ਦੇ ਬਾਹਰ, ਕੋਈ ਝੂਠ ਤਾਂ ਹੈ ਨਹੀਂਗਾ। ਪਤਾ ਲੱਗ ਜਾਏਗਾ, ਝੂਠ ਦਾ ਝੂਠ, ਸੱਚ ਦਾ ਸੱਚ ਸਾਬਤ ਹੋ ਜਾਏਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰਜ ਹੈ।
ਜਿਹੜੇ ਜਿਹੜੇ ਬੱਸ ਸਟੈਂਡ ਹੁੱਲੜਬਾਜੀ ਹੋਈ ਹੈ, ਕਿਸ ਕਾਰਨ ਹੋਈ ਹੈ ਹੁੱਲੜਬਾਜੀ?
ਸਰ, ਇਹਨਾਂ ਨੇ ਮੇਰੀ ਜੇਬ 'ਚੋਂ ਨਾ ਪੈਸੇ ਕੱਢ ਲਏ ਸੀ ਮੈਨੂੰ।
ਹਾਂ, ਕਿ, ਕਿ ਇੱਕ ਮਿੰਟ ਕਰਕੇ ਜੀ ਵਿੱਚ ਬੋਲਿਆ।
ਹੂੰ ਤੇ ਪੈਸੇ
ਤੇ ਕਿੰਨੇ ਪੈਸੇ ਸੀ ਤੁਹਾਡੇ?
ਪੰਜਾਹ ਕੁ ਹਜ਼ਾਰ ਸੀਗੇ।
ਪੰਜਾਹ ਹਜ਼ਾਰ ਰੁਪਇਆ ਪੇਮੈਂਟ ਸੀ, ਤੇ ਉਹ ਮਿਲ ਗਈ ਪੇਮੈਂਟ ਤੁਹਾਨੂੰ?
ਹਾਂਜੀ।
ਮੌਕੇ ਤੇ ਪੁਲਿਸ ਨੇ ਕੰਮ ਵਧੀਆ ਕੰਮ ਕੀਤਾ?
ਹਾਂਜੀ, ਬਹੁਤ ਵਧੀਆ। ਮੈਂ
ਮੰਨਦਾ ਇਹ ਲੱਗਦਾ ਪੁਲਿਸ ਨੇ ਫੌਰਨ ਕੰਮ ਕੀਤਾ।
ਹਾਂਜੀ ਹਾਂਜੀ, ਬਹੁਤ ਵਧੀਆ। ਗਲਤੀ ਨਾਲ ਮੇਰੀ ਜੇਬ 'ਚ ਹੀ ਰਹਿ ਗਏ ਸੀ।
ਅੱਛਾ, ਤੇ ਇਸ਼ਾਰਾ ਹੋ ਰਿਹਾ ਤੁਹਾਨੂੰ ਪੁਲਿਸ ਦਾ?
ਨਹੀਂ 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 ਨਹੀਂ, ਭੁਲੇਖਾ ਪੈ ਗਿਆ, ਭੁਲੇਖਾ ਪੈ ਗਿਆ।
ਹੋ ਰਿਹਾ। ਪਹਿਲਾਂ ਤੁਸੀਂ ਬਿਆਨ ਕੁਝ ਹੋਰ ਦਿੱਤਾ। ਹਾਂਜੀ, ਅੱਛਾ, ਕਹਿੰਦਾ ਮੈਂ ਪੈਸੇ ਮੌਕੇ ਤੇ ਲੋ- ਲੋਕਾਂ ਨੇ ਕ- ਖੋਹ ਕੇ ਦਿੱਤੇ ਕਿ ਆਪ ਤੁਸੀਂ ਖੋਏ ਆ ਪੈਸੇ ਉਹਦੇ ਕੋਲੋਂ?
ਹਾਂਜੀ ਹਾਂਜੀ। ਨਹੀਂ ਨਹੀਂ, ਮੇਰੀ ਜੇਬ 'ਚ ਹੀ ਰਹਿ ਗਏ ਸੀ ਗਲਤੀ ਨਾਲ।
ਅੱਛਾ, ਤੁਹਾਡੀ ਜੇਬ 'ਚ ਹੀ ਰਹਿ ਗਏ ਸੀ ਗਲਤੀ ਨਾਲ। ਫਿਰ ਤੁਸੀਂ ਕਿੱਦਾਂ ਇਹ ਰੌਲਾ ਪਾਤਾ ਹੁੱਲੜਬਾਜੀ, ਪਤਾ ਤੁਸੀਂ ਇੱਦਾਂ ਫਿਰ?
ਸਰ, ਪਤਾ ਕੀ ਹੈ, ਜੇਬ 'ਚ ਕੋਟ ਦੀ 'ਚ ਸੀਗੇ, ਮੈਂ ਇੱਧਰ ਪਾ ਲਏ ਹੋਣੇ ਆ, ਭੁਲੇਖਾ ਪੈ ਗਿਆ।
ਅੱਛਾ, ਤੇ ਭੁਲੇਖਾ।
ਭੁਲੇਖਾ ਪੈ ਗਿਆ ਤੇ ਇੰਨੀ ਹੁੱਲੜਬਾਜੀ ਕਰਾਤੀ।
ਸਰ, ਮੈਂ ਨਹੀਂ ਨਾ ਗਈ, ਗਲਤੀ ਨਾਲ ਹੋ ਗਿਆ।
ਅੱਛਾ, ਤੇ ਇਹ ਪਹਿਲਾਂ ਤੁਸੀਂ ਬਿਆਨ ਦਿੱਤਾ ਸੀ ਉੱਤੇ ਵੀਡੀਓ ਦੇ ਵਿੱਚ, ਤੁਹਾਡੀ ਵੀਡੀਓ ਵਿੱਚ ਹੈਗਾ ਵੀ ਮੇਰੇ ਪੈਸੇ ਚੋਰੀ ਹੋ ਗਏ, ਚੋਰੀ ਹੋ ਗਏ। ਉਹ ਦਿਖਾਈ, ਵੀਡੀਓ ਦਿਖਾਈ ਵੀਰੇ।
ਚਲੋ ਕਰ ਇੰਟਰਵਿਊ ਕਰ।
ਤੁਹਾਡੀ ਵੀਡੀਓ ਹੈਗੀ ਸਾਡੇ ਕੋਲ।
ਸਰ, ਗਲਤੀ ਨਾਲ ਹੋ ਗਿਆ ਮੈਂ।
ਗਲਤੀ ਕਿੱਦਾਂ ਹੋ ਗਈ? ਐਡਾ ਵੱਡਾ ਹੁੱਲੜਬਾਜੀ ਕਰਤਾ, ਕਾਨੂੰਨੀ ਪਰਚਾ ਨਹੀਂ ਪੈਂਦਾ ਤੁਹਾਡੇ ਤੇ? ਤੁਹਾਡੇ ਤੇ ਪਰਚਾ ਪਊਗਾ ਇਹ ਵੀਡੀਓ।
ਪੈਂਦਾ।
ਉੱਧਰ ਕਰ ਲੈ, ਕੀ ਬਣਿਆ ਬਸ।
ਹਾਂ, ਤੇ ਪਤਾ ਤੁਸੀਂ ਫਾੜ ਆਤੀ ਵੀ ਮੇਰੀ ਜੇਬ ਕਤਰੀ ਗਈ, ਜੇਬ ਕਤਰੀ ਗਈ।
ਓਕੇ।
ਹੁੱਲੜਬਾਜੀ ਤੁਸੀਂ ਕੀਤੀ, ਹੁੱਲੜਬਾਜੀ ਦਾ ਪਰਚਾ ਪੈਂਦਾ ਤੁਹਾਡੇ ਤੇ।
ਸਰ, ਗਲਤੀ ਨਾਲ, ਚਲੋ ਮਾਫ ਕਰ ਦਿਓ।
ਪਹਿਲਾਂ ਇਹ ਦੱਸੋ ਵੀ ਪੈਸੇ ਨਿਕਲੇ ਤੁਹਾਡੇ ਕਿ ਨਹੀਂ ਨਿਕਲੇ? ਬਚਾਅ ਹੋ ਜਾਊਗਾ ਤੁਹਾਡਾ।
ਹਾਂਜੀ, ਪੈਸੇ ਨਿਕਲੇ।
ਬਚਾ ਹੈ ਨਿਕਲਦੇ?
ਨਿਕਲੇ।
ਕਿੰਨਾ ਨੇ ਕੱਢੇ ਸੀ ਪੈਸੇ?
ਨਹੀਂ ਨਹੀਂ, ਪੈਸੇ ਨਿਕਲੇ ਮੈਂ ਜੇਬ 'ਚੋਂ।
ਜੇਬ ਚੋਂ ਨਿਕਲ ਆਏ।
ਹਾਂਜੀ।
ਚਲੋ ਠੀਕ ਹੈ।
ਵੀਰੇ, ਮੈਟਰ ਦਾ ਉਹ ਕਹਿੰਦੇ ਸੀਗੇ ਵੀ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਖੋਹ ਲਿਆ ਲੜਕੀ ਨੇ, ਪਰ ਪਤਾ ਨਹੀਂ ਕੁਝ ਵੀ, ਤਫਤੀਸ਼ ਹੋ ਰਹੀ ਆ ਉਹਦੀ।
ਹੂੰ ਤੇ ਸਰ ਕੀ ਲੜਾਈ ਕਿਹੜੀ ਜਗ੍ਹਾ ਹੋਈ ਸੀ ਇਹ?
ਇਹ ਕੋਈ ਰੈਸਟੋਰੈਂਟ ਦੀ ਗੱਲ ਹੈ ਜੀ,
ਬੱਸ ਸਟੈਂਡ ਦੇ ਸਾਹਮਣੇ ਬੱਸ ਸਟੈਂਡ।
ਇੱਕ ਮਿੰਟ, ਹਾਂਜੀ।
ਉਹ ਰੈਸਟੋਰੈਂਟ ਦੀ ਕਿਸੇ ਦੀ ਗੱਲ।
ਤੇ ਜਦੋਂ ਪੰਜਾਹ ਹਜ਼ਾਰ ਬਰਾਮਦ ਹੋ ਗਿਆ ਕੁੜੀ ਕੋਲੋਂ?
ਹਜੇ ਕੋਈ ਗੱਲ, ਤਫਤੀਸ਼ ਹੋ ਰਹੀ ਹੈ, ਕੋਚਰ ਮਾਰਕੀਟ ਇੰਚਾਰਜ ਕਰ ਰਿਹਾ।
ਅੱਛਾ, ਤੁਹਾਡਾ ਕੀ ਨਾਮ ਹੈ ਪੂਰਾ ਜੀ?
ਆਪਾਂ ਪੀਸੀਆਰ ਸਤਵੰਜਾ ਦੇ ਐਸਆਈ ਨਰਿੰਦਰ ਜੀ।
ਨਰਿੰਦਰ ਸਿੰਘ। ਸਰ, ਲੱਗਦਾ ਵੀ ਪੁਲਿਸ ਦੀ ਬੜੀ ਵੱਡੀ ਬਹਾਦਰੀ ਹੈ ਜਿਹੜੀ ਪੰਜਾਹ ਹਜ਼ਾਰ ਬਰਾਮਦ ਬਰਾਮਦ ਕਰ ਲਿਆ ਮੌਕੇ ਤੇ ਹੀ।
ਨਾ, ਹਜੇ ਕੋਈ ਬਰਾਮਦਗੀ ਨਹੀਂ ਆਪਾਂ ਕਹਿ ਸਕਦੇ ਜੀ,
ਨਹੀਂ ਕੋਈ
ਹਾਂਜੀ।
ਹਜੇ ਤਾਂ ਇੰਚਾਰਜ ਕੋਚਰ ਮਾਰਕੀਟ ਤਫਤੀਸ਼ ਕਰ ਰਿਹਾ ਜੀ।
ਅੱਛਾ, ਤੇ ਇੱਕ ਪਾਸੇ ਤੇ ਕਹਿ ਰਹੇ ਪੰਜਾਹ ਹਜ਼ਾਰ ਚੋਰੀ ਨਹੀਂ ਹੋਇਆ ਤੇ ਇੱਕ ਪਾਸੇ ਉਹ ਪ-
ਇਹ ਹੁਣ ਤਫਤੀਸ਼ ਹੋ ਰਹੀ ਜੀ, ਉਹਦੇ ਬਾਰੇ ਹਜੇ ਕਲੀਅਰ ਹੋਊਗਾ।
ਠੀਕ ਹੈ ਜੀ।
ਪਤਾ ਕੀ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਮੀ- ਨਹੀਂ ਨਹੀਂ, ਮੀਡੀਆ ਤੋਂ, ਪ੍ਰੈਸ ਤੋਂ ਆ, ਫਾਸਟ ਟੈਲੀ ਉਸ ਤੋਂ।
ਨਹੀਂ, ਮੈਨੂੰ ਪਤਾ, ਮੈਂ ਜਾਣਦਾ ਤੁਹਾਨੂੰ, ਪਰ ਸਾਨੂੰ ਨਹੀਂ ਪਤਾ, ਇਹ ਚੌਂਕੀ ਪਤਾ ਲੱਗ।
ਹਾਂ, ਤੇ ਨ- ਅ- ਅੱਛਾ, ਕਿੰਨੇ ਘੰਟੇ ਪਹਿਲਾਂ ਹੋਇਆ ਸੀ ਝਗੜਾ ਵੈਸੇ?
ਇਹ ਇੱਕ ਘੰਟਾ ਪਹਿਲਾਂ।
ਇੱਕ ਘੰਟਾ ਪਹਿਲਾਂ ਝਗੜਾ ਹੋਇਆ। ਤੇ ਕੀ ਕਾਰਨ, ਮੌਕੇ ਤੇ ਫੜੇ ਗਏ ਸੀ ਬੰਦੇ?
ਨਹੀਂ, ਬੰਦੇ ਜਿਨ੍ਹਾਂ ਦੇ ਸ਼ੱਕ ਹੋਈ ਸੀਗੀ ਉਹਨਾਂ ਨੂੰ ਚੌਂਕੀ ਛੱਡਿਆ ਦਾ ਸੀਗਾ ਕੋਚਰ ਮਾਰਕੀਟ ਚੌਂਕ।
ਅੱਛਾ, ਤੇ ਹੁਣ ਚੌਂਕੀ ਲੈ ਲੈ ਗਏ ਨੇ ਕੁੜੀ ਨੂੰ ਵੀ ਜਿਹਨੇ ਜਿਹਨੇ ਲੁੱਟ ਕੀਤੀ ਸੀ?
ਹਾਂ, ਚੌਂਕੀ ਲੈ ਗਏ। ਹਾਂ ਹਾਂ।
ਕਿੰਨੇ ਦੀ ਲੁੱਟ ਸੀ?
ਕਹਿੰਦੇ ਪੰਜਾਹ ਦੀ ਆ, ਪਰ ਅਸੀਂ ਦੇਖਿਆ ਹੈ ਨਹੀਂ।
ਅੱਛਾ, ਪੰਜਾਹ ਹਜ਼ਾਰ ਦੀ ਲੁੱਟ ਸੀ। ਠੀਕ ਹੈ।
ਦੇਖਿਆ ਹੈ ਨਹੀਂ।
ਇਹ ਚੌਂਕੀ ਕੋਚਰ ਮਾਰਕੀਟ ਸਰ?
ਚੌਂਕੀ ਕੋਚਰ ਮਾਰਕੀਟ।
ਠੀਕ ਹੈ।